ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤਾਂ ਬੱਚਿਓ, ਅੱਜ ਦੀ ਵੀਡੀਓ ਤੁਹਾਡੇ ਲੈ ਕੇ ਆਏ ਹਾਂ ਫੀਸ ਮਾਫੀ ਲਈ ਬਿਨੈ ਪੱਤਰ, ਫੀਸ ਮਾਫ਼ੀ ਦੀ ਅਰਜੀ ਪੰਜਾਬੀ ਵਿੱਚ। ਤਾਂ ਬੱਚਿਓ, ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਚਲੋ ਅੱਜ ਦੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਤਾਂ ਪਹਿਲਾਂ ਇਹ ਸੇਵਾ ਵਿਖੇ ਤੁਸੀਂ ਲਿਖ ਲੈਣਾ ਹੈ, ਸੇਵਾ ਵਿਖੇ। ਅੱਗੇ ਪ੍ਰਿੰਸੀਪਲ ਸਾਹਿਬ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, ਤੁਹਾਡਾ ਜੋ ਵੀ ਤੁਹਾਡੇ ਸਕੂਲ ਦਾ ਨਾਮ ਹੈ ਤੁਸੀਂ ਇੱਥੇ ਲਿਖ ਦੇਣਾ ਹੈ। ਤਾਂ ਅੱਗੇ ਸ਼੍ਰੀਮਾਨ ਜੀ, ਬੇਨਤੀ ਹੈ ਕਿ ਮੈਂ ਆਪ ਜੀ ਦੇ ਸਕੂਲ ਵਿੱਚ ਅੱਠਵੀਂ ਜਮਾਤ ਦਾ ਵਿਦਿਆਰਥੀ ਹਾਂ। ਤਾਂ ਜਿਹੜਾ ਤੁਸੀਂ ਇੱਥੇ ਤੁਹਾਡੀ ਜੋ ਵੀ ਕਲਾਸ ਹੈ ਉਹ ਲਿਖ ਦੇਣੀ ਹੈ। ਜਮਾਤ ਦਾ ਵਿਦਿਆਰਥੀ ਹਾਂ ਜਾਂ ਵਿਦਿਆਰਥਣ ਹਾਂ ਲੜਕੀਆਂ ਲਈ। ਮੇਰੇ ਪਿਤਾ ਜੀ ਦੀ ਆਮਦਨ ਬਹੁਤ ਥੋੜ੍ਹੀ ਹੈ। ਮੇਰੇ ਦੋ ਵੱਡੇ ਭੈਣ ਭਰਾ ਵੀ ਪੜ੍ਹਦੇ ਹਨ। ਤਾਂ ਮੇਰੇ ਦੋ ਵੱਡੇ ਭੈਣ ਭਰਾ ਵੀ ਪੜ੍ਹਦੇ ਹਨ। ਪਿਤਾ ਜੀ ਲਈ ਸਾਡੀ ਸਾਰਿਆਂ ਦੀ ਪੜ੍ਹਾਈ ਦਾ ਖਰਚਾ ਦੇਣਾ ਬੜਾ ਮੁਸ਼ਕਿਲ ਹੈ। ਮੈਨੂੰ ਪੜ੍ਹਾਈ ਦਾ ਬਹੁਤ ਸ਼ੌਕ ਹੈ। ਮੈਂ ਹਰ ਸਾਲ ਆਪਣੀ ਜਮਾਤ ਵਿੱਚੋਂ ਪਹਿਲੇ ਨੰਬਰ 'ਤੇ ਆਉਂਦਾ ਹਾਂ। ਲੜਕੀਆਂ ਲਿਖਣਗੀਆਂ ਆਉਂਦੀ ਹਾਂ। ਕਿਰਪਾ ਕਰਕੇ ਮੇਰੀ ਫੀਸ ਮੁਆਫ਼ ਕੀਤੀ ਜਾਵੇ। ਮੈਂ ਆਪ ਜੀ ਦਾ ਅਤੀ ਧੰਨਵਾਦੀ ਹੋਵਾਂਗਾ ਜਾਂ ਧੰਨਵਾਦੀ ਹੋਵਾਂਗੀ। ਤਾਂ ਆਪ ਜੀ ਦਾ ਆਗਿਆਕਾਰ, ਆਪ ਜੀ ਦੀ ਆਗਿਆਕਾਰੀ। ਨਾਮ ਤੁਹਾਡਾ ਜੋ ਵੀ ਤੁਹਾਡਾ ਨਾਮ ਹੈ ਉਹ ਲਿਖ ਦੇਣਾ ਹੈ। ਜਮਾਤ ਲਿਖ ਲੈਣੀ ਹੈ ਤੁਹਾਨੂੰ ਆਪਣੀ। ਤਾਂ ਬੱਚਿਓ, ਇਹ ਸੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ।